ਤੇ ਸੌ ਚੋਂ ਅੱਸੀ ਨੱਬੇ ਪਰਸੈਂਟ ਤੇ ਕਾਂਗਰਸ ਦੀ ਹੁੰਦੀ ਆ ਸ਼ੀਟ, ਜ਼ਿਮਨੀ ਚੋਣ ਤੇ ਸਰਕਾਰ ਦੀ ਹੁੰਦੀ ਹੈ, ਠੀਕ ਹੈ ਨਾ?
ਸਰਕਾਰ ਦੀ ਮੰਨਦੇ ਹੋ ਤੁਸੀਂ? ਤੇ ਦੂਜੇ ਨੰਬਰ
ਤੇ ਵੈਸੇ ਜੇ ਉਸ ਹਿਸਾਬ ਨਾਲ ਚੱਲੀਏ ਤੇ ਸਰਕਾਰ, ਇਹ ਜਿਹੜੀ ਸਰਕਾਰ ਨੇ ਕੰਮ ਕੁੰਮ ਤੇ ਕੋਈ ਐਡਾ ਕਰਵਾਇਆ ਨਹੀਂ ਸਾਡੇ ਇਲਾਕੇ 'ਚ, ਕਿਉਂਕਿ ਇਹ ਤੁਸੀਂ ਵੇਖ ਹੀ ਸਕਦੇ ਨਿਕਾਸ ਦੇ ਨਿਕਾਸ ਤਾਂ ਤੁਸੀਂ ਵੇਖ ਹੀ ਸਕਦੇ ਨਾ। ਲੋਕ ਇੱਧਰ ਵੇਖੋ ਜੀ, ਪੰਜ ਸੱਤ ਸਕੂਲ ਆ, ਤਿੰਨ ਚਾਰ ਪ੍ਰਾਈਵੇਟ ਸਕੂਲ ਆ, ਪੰਜ ਸਰਕਾਰੀ ਸਕੂਲ ਆ ਬੱਚਿਆਂ ਦੇ। ਸਾਰੇ ਬੱਚੇ ਇਦਾਂ ਲੰਘਦੇ ਵਿਚਾਰੇ। ਆ ਬੀਬੀਆਂ ਵੇਲੋ ਸਾਡੇ ਐਂ ਦੀ ਆਸ ਆਸੇ ਪਾਸੇ ਲੰਘਣ ਦੀਆਂ, ਕੋਈ ਸੜਕ ਦੇ ਉੱਤੋਂ ਦੀ ਲੰਘ ਨਹੀਂ ਸਕਦਾ ਕੋਈ। ਆ ਵੇਖ, ਤੁਸੀਂ ਵੇਖਣੀ ਤਾਂ ਨਾ ਤੁਹਾਡੇ ਸਾਹਮਣੇ ਵੀ ਆ ਆ ਵੀ ਬੀਬੀਆਂ ਇੱਧਰ ਤੁਰੀਆਂ ਆਉਂਦੀਆਂ ਵਾ ਦੋ ਵਿਚਾਰੀਆਂ।
ਇਹ ਇਹ ਵੀ ਲੱਗਦਾ ਤੁਹਾਨੂੰ ਕਿ ਵੀ ਸਰਕਾਰ ਨੂੰ ਨੁਕਸਾਨ ਦਊਗਾ, ਹਨਾ? ਇਹੋ ਚੀਜ਼ਾਂ ਨੁਕਸਾਨ ਕਰਦੀਆਂ।
ਨੁਕਸਾਨ ਇਹ ਤੇ ਗੱਲ ਹੈਗੀ ਹੈ, ਜੇ ਵਿਕਾਸ ਹੋਊਗਾ ਤੇ ਸਰਕਾਰ ਹੋਊਗੀ।
ਜੇ ਮੰਨ ਲਓ ਸਰਕਾਰ ਨੂੰ ਵੋਟ ਘੱਟ ਪੈਂਦੀ ਹੈ ਤੇ ਉਸ ਤੋਂ ਬਾਅਦ ਪਲੜਾ ਕਿਹਦਾ ਭਾਰੀ ਹੋ ਸਕਦਾ?
ਇਹ ਤੇ ਵੇਖੋ ਜੀ, ਅਹ ਕਹਿ ਨਹੀਂ ਸਕਦੇ ਕੁਝ ਵੀ, ਕਿਉਂਕਿ ਅਸੀਂ ਨਹੀਂ, ਇਹਨਾਂ ਦਾ ਇਹ ਦੋਵਾਂ ਦਾ ਮੈਨੂੰ ਜਾਪਦਾ ਜ਼ੋਰ ਜ਼ਿਆਦਾ ਵੀ ਕਾਂਗਰਸ ਦਾ ਤੇ ਜਿਵੇਂ ਇਹਨਾਂ ਦਾ ਹੀ, ਬਾਕੀ ਆਪ ਦਾ ਮੇਰੇ ਹਿਸਾਬ ਨਾਲ।
ਕਾਂਗਰਸ, ਬੀਜੇਪੀ, ਅਕਾਲੀ ਦਲ ਬਾਦਲ, ਆਪ ਦਾ।
ਬਾਕੀ ਅਸੀਂ ਇੰਨਾ ਇੰਟਰਸਟ ਨਹੀਂ ਰੱਖਦੇ ਵਿੱਚ ਇਹਦੇ।